ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਆਪਣੀਆਂ ਭੈਣਾਂ ਦਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਪਹਿਲਾਂ ਤਾਂ ਜਿਹੜੀ ਮੈਂ ਵੀਡੀਓ ਅਪਲੋਡ ਕੀਤੀ ਸੀਗੀ ਵੀ ਆਪਾਂ ਵੀਡੀਓ ਅੱਜ ਤੋਂ ਬਾਅਦ ਨਹੀਂ ਪਾਵਾਂਗੇ, ਹਨਾ, ਤੇ ਇੱਕ ਦੋ ਜਣਿਆਂ ਕਰਕੇ ਮੈਂ ਆਪਣੀਆਂ ਸਾਰੀਆਂ ਭੈਣਾਂ ਦੇ ਢਿੱਡ ਤੇ ਲੱਤ ਨਹੀਂ ਮਾਰ ਸਕਦੀ, ਕਿਉਂਕਿ ਮੇਰੀਆਂ ਭੈਣਾਂ ਦੀਆਂ ਜਿਹੜੇ ਹਿਸਾਬ ਨਾਲ ਮੈਨੂੰ ਕਾਲਾਂ ਆਈਆਂ ਨੇ, ਮੈਨੂੰ ਨਹੀਂ ਸੀ ਪਤਾ ਵੀ ਮੈਨੂੰ ਨਫ਼ਰਤ ਕਰਨ ਵਾਲੇ ਜਿੰਨੇ ਨੇ ਉਹਦੇ ਨਾਲੋਂ ਦੁੱਗਣੇ ਮੈਨੂੰ ਚਾਹਣ ਵਾਲੇ ਵੀ ਨੇ, ਠੀਕ ਹੈ। ਤੇ ਮੈਨੂੰ ਸੱਚੀ ਬਹੁਤ ਖੁਸ਼ੀ ਹੋਈ ਇਹ ਚੀਜ਼ ਦੀ ਵੀ ਮੇਰੀਆਂ ਭੈਣਾਂ ਦੀ ਜਦੋਂ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ, ਉਦੋਂ ਜਦੋਂ ਮੈਂ ਵੀਡੀਓ ਅਪਲੋਡ ਵੀ ਕੀਤੀ ਸੀਗੀ ਵੀ ਆਪਾਂ ਵੀਡੀਓ ਬੰਦ ਕਰਨ ਲੱਗੇ ਆ, ਤੇ ਥੋੜਾ ਮਨ ਨੂੰ ਮੈਨੂੰ ਵੀ ਲੱਗਦਾ ਸੀਗਾ ਵੀ ਇਹ ਚੀਜ਼ ਜੇ ਮੈਂ ਨਾ ਕਰਾਂ ਤਾਂ ਚੰਗੀ ਗੱਲ ਆ, ਹਨਾ। ਪਰ ਮੈਂ ਮਤਲਬ ਜਿਹੜੀਆਂ ਗੱਲਾਂ ਸੁਣੀਆਂ ਹੋਈਆਂ ਸੀਗੀਆਂ ਉਹਦੇ ਕਰਕੇ ਨਾ ਮੇਰਾ ਮਨ ਬਹੁਤ ਜ਼ਿਆਦਾ ਮਤਲਬ ਹੋ ਗਿਆ, ਨਫ਼ਰਤ ਜਿਹੀ ਹੋ ਗਈ ਤੇ ਵੀ ਛੱਡੋ ਪਰੇ, ਵੀ ਕੀ ਫਾਇਦਾ ਭਲਾ ਕਰਨ ਦਾ, ਹਨਾ। ਤੇ ਜਿਵੇਂ ਕਿ ਮੇਰੀਆਂ ਭੈਣਾਂ ਦੀਆਂ ਮੈਨੂੰ ਕਾਲਾਂ ਆਈਆਂ ਨੇ, ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਹੈ, ਕਹਿੰਦੇ ਭੈਣੇ ਦੁਨੀਆ ਨੇ ਤਾਂ ਬਾਬੇ ਨਾਨਕ ਨੂੰ ਨਹੀਂ ਤਾਂ ਬਖਸ਼ਿਆ, ਵੀ ਕੋਈ ਗੱਲ ਨਹੀਂ ਤੂੰ ਪਰਵਾਹ ਨਾ ਕਰ ਕਿਸੇ ਦੀ, ਕਿਉਂਕਿ ਬਾਬੇ ਨਾਨਕ ਨੇ ਕਿਸੇ ਦੀ ਸੁਣੀ ਨਹੀਂ, ਕਦੇ ਪਰਵਾਹ ਨਹੀਂ ਕੀਤੀ, ਪਰ ਸਭ ਦਾ ਭਲਾ ਕੀਤਾ, ਹਨਾ। ਤੇ ਮੈਂ ਸੱਚੀ ਕਹਿੰਦੀ ਆ ਵੀ ਮੈਨੂੰ ਤੁਸੀਂ ਇਸ ਕਾਬਲ ਸਮਝਿਆ, ਹਨਾ। ਤੇ ਮੈਂ ਆਪਾਂ ਦੇਖੋ ਦੁਨੀਆ ਤੇ ਆਏ ਆ, ਭਲਾ ਕਰਨੇ ਆਏ ਆ, ਭਲਾ ਹੀ ਕਰਾਂਗੇ ਤੇ ਆਪਾਂ ਵੀਡੀਓ ਨਹੀਂ ਬੰਦ ਕਰਾਂਗੇ। ਤੇ ਜਿਵੇਂ ਕਿ ਮੇਰੀਆਂ ਭੈਣਾਂ ਦੀਆਂ ਕਾਲਾਂ, ਮਤਲਬ ਜਿਹੜੇ ਨੇ ਆਪਣੇ ਦਿਲ ਦੀ ਗੱਲ ਮੈਨੂੰ ਅੱਜ ਦੱਸਤੀ ਦੋ ਚਾਰ ਦਿਨ ਦੇ ਵਿੱਚ ਵਿੱਚ, ਜਿਵੇਂ ਕਿ ਆਪਾਂ ਨੇ ਵੀਡੀਓ ਅਪਲੋਡ ਕੀਤੀ ਆ, ਉਹਨਾਂ ਨੇ ਆਪਣੇ ਦਿਲ ਦੀ ਸਾਰੀ ਗੱਲ ਮੇਰੇ ਨਾਲ ਸ਼ੇਅਰ ਕਰਤੀ। ਤੇ ਕੌਣ ਦੱਸਦਾ ਨਹੀਂ ਆਪਣੇ ਘਰ ਬਾਰੇ, ਹਨਾ, ਵੀ ਕਿਵੇਂ ਅਸੀਂ ਉੱਠੇ ਆ, ਕਿਵੇਂ ਅਸੀਂ ਤੁਹਾਡੀ ਵੀਡੀਓ ਦੇਖ ਕੇ ਸਟਿਚਿੰਗ ਕਰਨੀ ਸ਼ੁਰੂ ਕੀਤੀ ਆ, ਤੇ ਕਿਵੇਂ ਅਸੀਂ ਆਪਣਾ ਖਾਣਾ ਹੁਣ ਖਾਂਦੇ ਆ ਤੇ ਕਿਵੇਂ ਪਹਿਲਾਂ ਖਾਂਦੇ ਸੀਗੇ। ਦੇਖੋ ਮੈਂ ਇਹ ਚੀਜ਼ ਦਾ ਮਾਣ ਨਹੀਂ ਕਰਦੀ, ਮੈਂ ਫਿਰ ਤੋਂ ਇਹੀ ਗੱਲ ਕਹਿੰਦੀ ਆ ਵੀ ਮੈਂ ਇਹ ਨਹੀਂ ਕਹਿੰਦੀ ਵੀ ਮੇਰੇ ਕਰਕੇ ਤੁਸੀਂ ਇੱਥੇ ਤੱਕ ਪਹੁੰਚੇ, ਨਹੀਂ, ਮੈਂ ਵੀ ਤੁਹਾਡੇ ਕਰਕੇ ਇੱਥੇ ਤੱਕ ਪਹੁੰਚੀ ਤੀ, ਪਰ ਤੁਹਾਡੇ ਕਰਕੇ ਹੀ ਅੱਗੇ ਜਾਣਾ ਏ ਤੇ ਤੁਹਾਡੇ ਲਈ ਹੀ ਮੈਂ ਵੀਡੀਓ ਪਾਉਂਦੀ ਰਹੂੰਗੀ, ਮੈਂ ਵੀਡੀਓ ਕਦੇ ਬੰਦ ਨਹੀਂ ਕਰੂੰਗੀ, ਠੀਕ ਆ। ਬਾਕੀ ਜਿਹੜੇ ਬੋਲਦੇ ਆ, ਭੌਂਕਦੇ ਆ, ਭੌਂਕੀ ਜਾਣ, ਆਪਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈਗੀ, ਠੀਕ ਆ, ਕਿਉਂਕਿ ਮੈਂ ਚੰਗੇ ਬੰਦਿਆਂ ਨੂੰ ਦੇਖ ਕੇ ਹੀ ਵੀਡੀਓ ਪਾਉਣੀ ਸ਼ੁਰੂ ਕਰਨ ਲੱਗੀ ਆ ਦੁਬਾਰ ਤੋਂ, ਠੀਕ ਆ, ਜਿਹੜੀ ਕਿ ਜਦ ਕਿ ਆਪਾਂ ਨੇ ਬੰਦ ਕਰਤੀ ਤੀ। ਤੇ ਬਾਕੀ ਜਿਵੇਂ ਹੁਣ ਦੇਖੋ ਮੈਨੂੰ ਸਾਢੇ ਚਾਰ ਸੌ ਕਮੈਂਟ ਆਇਆ ਜਦੋਂ ਵੀਡੀਓ ਬੰਦ ਕਰਨ ਦੀ ਗੱਲ ਆਈ ਆ, ਠੀਕ ਆ, ਤੇ ਜਿੰਨੀਆਂ ਤੁਸੀਂ ਕਾਲਾਂ ਕਹਿ ਦੋ ਉਨੀਆਂ ਕਾਲਾਂ ਆ ਚੁੱਕੀਆਂ ਨੇ ਆਪਣੇ ਕੋਲ। ਤੇ ਸਾਢੇ ਚਾਰ ਸੌ ਕਮੈਂਟਾਂ ਦੇ ਵਿੱਚੋਂ ਮੈਨੂੰ ਸਿਰਫ ਇੱਕ ਕਮੈਂਟ ਐਦਾਂ ਦਾ ਆਇਆ ਸੀਗਾ ਵੀ ਨਹੀਂ ਪਾਉਣੀਆਂ ਤਾਂ ਨਾ ਪਾਓ, ਬੰਦ ਕਰੋ, ਹੋਰ ਬਹੁਤ ਨੇ ਸਿਖਾਉਣੇ ਵਾਲੇ, ਠੀਕ ਆ। ਤੇ ਦੇਖ ਦੇਖੋ ਮੈਂ ਇੱਕ ਗੱਲ ਕਹਿਣੀ ਆ ਵੀ ਇੱਕ ਸਿਰਫ ਮੈਂ ਉਹ ਭੈਣ ਕਰਕੇ ਕੰਮ ਨਹੀਂ ਬੰਦ ਕਰਨ ਲੱਗੀ, ਕਿਉਂਕਿ ਮੈਨੂੰ ਇਹ ਚੀਜ਼ ਦਾ ਮਤਲਬ ਉੱਥੇ ਇਹ ਚੀਜ਼ ਫੀਲ ਹੋਈ ਆ ਕਮੈਂਟ ਪੜ੍ਹ ਕੇ ਵੀ ਦੇਖੋ ਇੱਕ ਤਾਂ ਇੱਕ ਬੰਦਾ ਕਮੈਂਟ ਇਹ ਕਰ ਰਿਹਾ ਨਹੀਂ ਪਾਉਣੀ ਵੀਡੀਓ ਨਾ ਪਾਓ, ਠੀਕ ਆ। ਮੈਂ ਤੁਹਾਡੇ ਕਹਿਣ ਤੇ ਬੰਦ ਵੀ ਨਹੀਂ ਕਰਨ ਲੱਗੀ, ਜੇ ਤੁਸੀਂ ਕਹਿੰਦੇ ਆ ਨਾ ਵੀ ਨਹੀਂ ਪਾਉਣੀ ਤਾਂ ਨਾ ਪਾਓ, ਠੀਕ ਹੈ। ਮੈਂ ਆਪਣੀਆਂ ਭੈਣਾਂ ਨੂੰ ਦੇਖ ਕੇ ਵੀਡੀਓ ਪਾਉਣੀ ਸ਼ੁਰੂ ਕਰਨ ਲੱਗੀ ਆ। ਤੇ ਹੁਣ ਜਿਵੇਂ ਤੁਸੀਂ ਮੈਨੂੰ ਹੁਣ ਤੱਕ ਸਪੋਰਟ ਕੀਤੀ ਆ ਉਵੇਂ ਤੁਸੀਂ ਅੱਗੇ ਕਰਨੀ ਆ। ਤੇ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਦਿਲੋਂ ਚਾਹਣੇ ਵਾਲੀਆਂ ਨੇ, ਮੇਰੀ ਵੀਡੀਓ ਦੇਖਦੀਆਂ ਨੇ, ਵੀਡੀਓ ਦੇਖ ਕੇ ਸਿੱਖਦੀਆਂ ਨੇ, ਤੁਸੀਂ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ, ਠੀਕ ਹੈ? ਤੁਸੀਂ ਇਹ ਚੀਜ਼ ਜ਼ਰੂਰ ਕਰਨੀ ਆ। ਤੇ ਬਾਕੀ ਜਿਹੜੇ ਮੈਨੂੰ ਉਲਟ ਬੋਲਣੇ ਵਾਲੇ ਨੇ, ਉਹ ਉਹਨਾਂ ਨੂੰ ਸਹੁੰ ਹੈ ਜੇ ਉਹ ਮੇਰੀ ਵੀਡੀਓ ਦੇਖਣਗੇ। ਜਿਹੜਾ ਕੋਈ ਮੇਰੀ ਵੀਡੀਓ ਤੋਂ ਕੋਈ ਸਿੱਖੂਗਾ, ਉਹਨਾਂ ਨੂੰ ਸਹੁੰ ਹੈ ਮੇਰੀ ਵੀਡੀਓ ਤੋਂ ਕੋਈ ਵੀ ਐਵੇਂ ਦਾ ਬੰਦਾ ਨਾ ਮੇਰੀ ਵੀਡੀਓ ਤੋਂ ਕੁਝ ਸਿੱਖੇ, ਠੀਕ ਆ? ਜੇ ਤੁਹਾਨੂੰ ਲੱਗਦਾ ਨਾ ਵੀ ਮੈਂ ਕੁਝ ਕਰਾਉਂਦੀ ਨਹੀਂ ਜਾਂ ਸਿਖਾਉਂਦੀ ਨਹੀਂ, ਤਾਂ ਫਿਰ ਮੇਰੀ ਵੀਡੀਓ ਖੋਲਣੀ ਵੀ ਨਹੀਂ ਤੁਸੀਂ ਕਿਸੇ ਨੇ, ਠੀਕ ਆ? ਆਪਾਂ ਇਹ ਐਲਾਨ ਜ਼ਰੂਰ ਕਰਦੇ ਹਾਂ, ਉਹਨਾਂ ਭੈਣਾਂ ਨੂੰ ਐਲਾਨ ਕਰਦੇ ਜਿਹੜੀਆਂ ਜ਼ਿਆਦਾ ਬੋਲਦੀਆਂ ਨੇ, ਠੀਕ ਆ? ਤੇ ਬਾਕੀ ਸਿੱਖਣਾ ਤਾਂ ਤੁਸੀਂ ਫਿਰ ਵੀ ਆ, ਸਿੱਖ ਕੇ ਤੁਸੀਂ ਫਿਰ ਕਹਿੰਦੇ ਅਸੀਂ ਕੀ ਸਿੱਖਿਆ? ਅਸੀਂ ਕੁਝ ਨਹੀਂ ਸਿੱਖਿਆ, ਅਸੀਂ ਵੀਡੀਓ ਤੇ ਸਿੱਖਿਆ। ਉਹ ਵੀਡੀਓ ਵੀ ਤਾਂ ਮੇਰੀ ਓ ਹੈ ਜੇ ਤੁਸੀਂ ਵੀਡੀਓ ਤੇ ਸਿੱਖਿਆ, ਠੀਕ ਆ? ਇਹ ਚੀਜ਼ ਦਾ ਤੁਸੀਂ ਹੁਣ ਧਿਆਨ ਰੱਖਣਾ ਹੈ। ਉਹ ਨਾ ਖੋਲਣ ਮੇਰੀ ਵੀਡੀਓ, ਜਦੋਂ ਮੈਂ ਸਟਿਚਿੰਗ ਵਾਲੀ ਵੀਡੀਓ ਸ਼ੁਰੂ ਕਰਦੀ ਆ, ਉਹ ਵੀਡੀਓ ਨਾ ਖੋਲਣ ਮੇਰੀ ਜਿਹੜੇ ਮੈਨੂੰ ਨਫ਼ਰਤ ਕਰਦੇ ਨੇ, ਠੀਕ ਆ? ਤੇ ਹੁਣ ਫਿਰ ਉਹ ਬਾਬਾ ਨਾਨਕ ਦੇਖੂਗਾ, ਮੈਂ ਨਹੀਂ ਦੇਖੂੰਗੀ ਤਾਂ ਬਾਬਾ ਨਾਨਕ ਦੇਖੂਗਾ ਵੀ ਤੁਸੀਂ ਖੋਲੀ ਹੈ ਜਾਂ ਨਹੀਂ ਖੋਲੀ, ਠੀਕ ਆ? ਪਰ ਖੋਲ ਵੀ ਲਿਓ, ਪਰ ਜਿਹੜੇ ਨਫ਼ਰਤ, ਜਿਨ੍ਹਾਂ ਦੇ ਦਿਲ 'ਚ ਮੇਰੇ ਬਾਰੇ ਨਫ਼ਰਤ ਆ ਨਾ, ਉਹ ਕਦੇ ਸਿੱਖ ਨਹੀਂ ਸਕਦੇ, ਠੀਕ ਆ? ਜੇ ਮੈਂ ਤੁਹਾਨੂੰ ਬਰੀਕੀ ਚੀਜ਼ ਵੀ ਸਿਖਾ ਦੇਵਾਂ, ਤੁਹਾਨੂੰ ਤਾਂ ਵੀ ਨਹੀਂ ਸਿੱਖਣ ਨੂੰ ਮਿਲਣੀ, ਠੀਕ ਆ? ਤੇ ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਪਿਆਰ ਕਰਦੀਆਂ ਨੇ, ਜੀ ਸਦਕੇ ਜਿਹੜੀ ਤੁਸੀਂ ਵੀਡੀਓ ਕਹੋਗੇ ਉਹੀ ਵੀਡੀਓ ਅਪਲੋਡ ਕਰੂੰਗੇ ਆਪਾਂ, ਠੀਕ ਆ? ਤੇ ਆਪਾਂ ਨੇ ਕੋਈ ਵੀਡੀਓ ਦੇ ਨਾ ਪੈਸੇ ਲੱਤੇ ਆ ਤੇ ਨਾ ਆਪਾਂ ਨੇ ਲੈਣੇ ਆ। ਹਰ ਇੱਕ ਦੇ ਨਾਲ ਮੈਂ ਖੜੀ ਆ, ਜਦੋਂ ਤੱਕ ਸਾਹ ਚੱਲਦੇ ਉਦੋਂ ਤੱਕ ਮੈਂ ਤੁਹਾਡੇ ਨਾਲ ਆ ਤੇ ਵੀਡੀਓ ਮੈਂ ਅਪਲੋਡ ਕਰਦੀ ਰਹੂੰਗੀ, ਠੀਕ ਆ? ਬਾਕੀ ਦੀ ਮੈਂ ਪਰਵਾਹ ਨਹੀਂ ਕਰਦੀ। ਤੇ ਹੁਣ ਚਲੋ ਆਪਾਂ ਨਵੀਂ ਵੀਡੀਓ ਪਾਉਣੀ ਸ਼ੁਰੂ ਕਰਦੇ ਆ। ਤੇ ਬਾਕੀ ਜੇ ਕੁਝ ਗਲਤ ਲੱਗਿਆ ਤਾਂ ਮਾਫ ਕਰਿਓ ਤੇ ਬਾਕੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।